ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਜ਼ਿਲ੍ਹੇ ਦੇ ਨਾਲ ਜੁੜੀ ਹੋਈ ਦੱਸਦੀ ਕਿ ਜ਼ਿਲ੍ਹੇ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਦੱਸਦੇ ਕਿ ਕਈ ਚੀਜ਼ਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਵੇਂ ਵੱਖ-ਵੱਖ ਚੌਂਕ ਲੁਧਿਆਣਾ ਦੇ ਵਿੱਚ ਜਿਹੜੇ ਨੇ, ਉਹਨਾਂ ਤੇ ਹੁਣ ਭਿਖਾਰੀ ਭੀਖ ਨਹੀਂ ਮੰਗ ਸਕਣਗੇ। ਇਸ ਤੋਂ ਇਲਾਵਾ ਜਿਹੜੇ ਲੋਕ ਸੜਕਾਂ ਤੇ ਤੰਬਾਕੂ, ਬੀੜੀ, ਸਿਗਰਟ ਵੇਚਦੇ ਨੇ, ਉਹਨਾਂ ਨੂੰ ਵੀ ਇਹ ਕੰਮ ਕਰਨ ਤੋਂ ਰੋਕ ਦਿੱਤਾ ਗਿਆ। ਇਸ ਤੋਂ ਇਲਾਵਾ ਹੁੱਕਾ ਬਾਰ ਜਿਹੜੇ ਨੇ, ਉਹਨਾਂ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਇੱਕ ਖਾਸ ਕਿਸਮ ਦੀ ਮੱਛੀ ਹੈ, ਉਸ ਦੇ ਖਾਣ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਜਿਸ ਦੀ ਵਧੇਰੇ ਜਾਣਕਾਰੀ ਦੇਣ ਦੇ ਲਈ ਲੁਧਿਆਣਾ ਤੋਂ ਸਾਡੇ ਪੱਤਰਕਾਰ ਅਭਿਸ਼ੇਕ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਆਖਿਰਕਾਰ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਕਿਉਂ ਲਿਆ ਗਿਆ ਹੈ। ਜੀ ਅਭਿਸ਼ੇਕ ਜੀ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਧਾਰਾ 144 ਪ੍ਰਸ਼ਾਸਨ ਦੇ ਵੱਲੋਂ ਲਾਗੂ ਕੀਤੀ ਗਈ ਹੈ, ਕੀ ਜਾਣਕਾਰੀ ਇਸ ਨੂੰ ਲੈ ਕੇ ਤੁਹਾਡੇ ਕੋਲ?
ਜੀ ਮੀਨਾਕਸ਼ੀ, ਜੇ ਦੱਸਿਆ ਜਾਵੇ ਜਿਹੜੀ ਇਹ ਧਾਰਾ 144 ਹੈ, ਪ੍ਰਸ਼ਾਸਨ ਅਕਸਰ ਹੀ 2 ਕੁ ਮਹੀਨੇ ਬਾਅਦ ਇੱਦਾਂ ਦੀ ਧਾਰਾ ਲਾ ਦਿੰਦਾ ਹੁੰਦਾ ਹੈ।
ਜੀ।
ਕਈ ਪਾਬੰਦੀਆਂ ਲਾਣੀਆਂ ਹੁੰਦੀਆਂ। ਲੁਧਿਆਣਾ ਵੱਡਾ ਸ਼ਹਿਰ ਹੈ, ਜਿੱਥੇ ਅਕਸਰ ਦੇਖਿਆ ਗਿਆ ਲੋਕ ਵਾਰਦਾਤ ਕਰਦੇ ਜਾਂ ਨਸ਼ੇ ਦੀ ਸਪਲਾਈ ਵੱਧ ਜਾਂਦੀ ਹੈ। ਕਈ ਵਾਰ ਨਸ਼ੇ ਦੇ ਸਪਲਾਇਰ ਬੜੇ ਵੱਡੇ ਵੱਡੇ ਫੜੇ ਗਏ ਆ ਤੇ ਧਾਰਾ 144 ਇਸ ਵਾਰ ਇਸ ਲਈ ਲਗਾਈ ਗਈ ਹੈ ਕਿ ਲੁਧਿਆਣਾ ਦੇ ਵਿੱਚ ਜਿਹੜੇ ਭਿਖਾਰੀਆਂ ਦੀ ਤਾਦਾਦ ਸੀ, ਜਿਨ੍ਹਾਂ ਨੂੰ ਆਪਾਂ ਬੈਗਰਸ ਕਹਿ ਦਈਏ, ਉਹ ਵੱਧਦੀ ਜਾ ਰਹੀ ਸੀ ਤੇ ਇਹਦੇ ਨਾਲ ਜਿਹੜੀ ਹੈ ਅਕਸਰ ਹੀ ਦੁਰਘਟਨਾ ਹੁੰਦੀ ਸੀਗੀ। ਉਹ ਇੱਕੋ ਦਮ ਗੱਡੀਆਂ ਅੱਗੇ ਆ ਜਾਂਦੇ ਸੀਗੇ ਤੇ ਜਿਹੜੀ ਹੈ ਉਹਨਾਂ ਦੀ ਜਾਨ ਮਾਲ ਤੇ ਜਿਹੜਾ ਗੱਡੀ ਚਲਾ ਰਿਹਾ ਸੀ ਉਹਦੀ ਜਾਨ ਮਾਲ ਨੂੰ ਵੀ ਖਤਰਾ ਹੁੰਦਾ ਸੀ। ਇਸ ਲਈ ਉਹਨਾਂ ਦੀ ਭੀਖ ਮੰਗਣ ਦੇ ਉੱਤੇ ਪ੍ਰਸ਼ਾਸਨ ਜਿਹੜੀ ਰੋਕ ਲਗਾਈ ਹੈ। ਤੇ ਹੋਰ ਗੱਲ ਕਰੀਏ ਤੇ ਜਿਸ ਤਰੀਕੇ ਦੇ ਨਾਲ ਮਨੁੱਖੀ ਜਿਹੜੀ ਆ ਇਲੈਕਟ੍ਰੋਨਿਕ ਸਿਗਰਟ ਜਿਹੜੀ ਬਾਹਰੋਂ ਵਿਦੇਸ਼ਾਂ ਤੋਂ ਸਪਲਾਈ ਕਰਦੇ ਸੀਗੇ, ਜਿਹੜੇ ਪਾਨ ਬਨਾਰਸੀ ਪਾਨ ਵਾਲੇ ਹੁੰਦੇ ਆ ਜਾਂ ਖੋਖਿਆਂ ਵਾਲੇ ਹੁੰਦੇ, ਇਲੈਕਟ੍ਰੋਨਿਕ ਜਿਹੜੀ ਸਿਗਰਟ ਵੇਚਦੇ ਸੀਗੇ ਜਾਂ ਹੁੱਕੇ ਬਾਰ ਜਿਹੜੇ ਲੁਧਿਆਣਾ ਦੇ ਵਿੱਚ ਚੱਲ ਰਹੇ ਸੀ, ਉਹਨਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਇਹ ਜਿਹੜੀ ਪਾਬੰਦੀਆਂ ਜਸਕਰਨਜੀਤ ਸਿੰਘ ਤੇਜਾ ਨੇ ਡੀਸੀਪੀ ਲੁਧਿਆਣਾ, ਉਹਨਾਂ ਦੇ ਵੱਲੋਂ ਲਗਾਈਆਂ ਗਈਆਂ। ਆਪਣੀ ਜਿਹੜੀ ਉਹਨਾਂ ਦੀ ਫੌਜਦਾਰੀ ਦੇ ਅੰਦਰ 1973 ਦੇ ਵਿੱਚ 1974 ਐਕਟ ਨੰਬਰ 2 ਉਹਨਾਂ ਨੂੰ ਮਿਲਿਆ ਹੋਇਆ ਵਾ ਤੇ ਉਸ ਦੇ ਵਿੱਚ ਉਹਨਾਂ ਨੂੰ ਅਧਿਕਾਰ ਮਿਲੇ, ਉਹ ਧਾਰਾ 144 ਲਾ ਸਕਦੇ ਨੇ ਵੱਖ-ਵੱਖ ਚੀਜ਼ਾਂ ਦੇ ਉੱਤੇ। ਤੇ ਇੱਕ ਮੰਗੂਰ ਮੱਛੀ ਜਿਹੜੀ ਹੈ ਲੁਧਿਆਣਾ ਦੇ ਵਿੱਚ ਬੜੀ ਪ੍ਰਚਲਿਤ ਹੈ, ਪ੍ਰਵਾਸੀ ਲੋਕ ਜ਼ਿਆਦਾ ਇਸ ਨੂੰ ਖਾਣਾ ਪਸੰਦ ਕਰਦੇ ਤੇ ਉਸ ਦੇ ਉੱਤੇ ਵੀ ਇਹਨਾਂ ਨੇ ਪਾਬੰਦੀ ਲਾਤੀ ਕਿਉਂਕਿ ਇਹ ਜ਼ਿਆਦਾ ਬਿਮਾਰੀਆਂ ਫੈਲਾ ਰਹੀ ਸੀਗੀ ਮੱਛਲੀ, ਤੇ ਉਹਦੇ ਉੱਤੇ ਉਹਨੂੰ ਵੇਚਣ ਦੇ ਉੱਤੇ ਪਾਬੰਦੀ ਲਗਾਈ ਗਈ ਹੈ। ਤੇ ਹੋਰ ਜਿਹੜੀ ਰੇਹੜੀ ਫੜੀਆਂ ਵਾ, ਉਹ ਜਿਹੜੀ ਫੁੱਟਪਾਥ ਤੇ ਅੱਜ ਕੱਲ੍ਹ ਖੜਨ ਲੱਗ ਗਈਆਂ ਸੀ, ਉੱਥੇ ਖਾਣ ਪੀਣ ਦਾ ਸਮਾਨ ਜ਼ਿਆਦਾ ਵਿਕਣ ਲੱਗ ਗਿਆ ਸੀ ਤੇ ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ ਤੇ ਉਹਦੇ ਉੱਤੇ ਪਾਬੰਦੀ ਲਾਈ ਗਈ ਹੈ। ਤੇ ਜੇ ਕਰੀਏ ਤੇਜ਼ ਧਾਰ ਜਿਹੜੇ ਹਥਿਆਰ ਹੁੰਦੇ, ਕਿਰਪਾਨ ਵਗੈਰਾ, ਦਾਤ ਵਗੈਰਾ ਜਿਹੜੇ ਆਪਾਂ ਕਹਿ ਦਿੰਦੇ ਹਾਂ ਜਿਨ੍ਹਾਂ ਨੂੰ, ਉਹ ਲੁਧਿਆਣਾ ਦੇ ਵਿੱਚ ਵਾਰਦਾਤਾਂ ਦੇ ਵਿੱਚ ਲਗਾਤਾਰ ਯੂਜ਼ ਹੋ ਰਹੇ ਸੀਗੇ ਤੇ ਉਹਨਾਂ ਨੂੰ ਵੇਚਣ ਵਾਲਿਆਂ ਨੂੰ ਹੁਣ ਪਾਬੰਦੀ ਲਾਈ ਗਈ ਹੈ ਕਿ ਜਿਹੜਾ ਕੋਲ ਲਾਇਸੈਂਸ ਹੈ ਸਿਰਫ ਉਹੀ ਵੇਚ ਸਕਣਗੇ। ਤੇ ਉਹਨਾਂ ਲਈ ਵੀ ਹੁਕਮ ਜਾਰੀ ਕੀਤੇ ਗਏ ਹੈ ਕਿ ਤੁਸੀਂ 18 ਸਾਲ ਤੋਂ ਘੱਟ ਦੇ ਬੰਦਿਆਂ ਨੂੰ ਇਹ ਦੇਣੇ ਨਹੀਂ, ਤੇ ਜੇ ਜਿਨ੍ਹਾਂ ਨੂੰ ਦੇ ਰਹੇ ਹੋ ਉਹਨਾਂ ਦਾ ਪੂਰਾ ਬਾਇਓਡਾਟਾ ਲੈਣਾ, ਉਹ ਰਜਿਸਟਰ ਮੇਨਟੇਨ ਹੋਣਾ ਚਾਹੀਦਾ, ਤੁਸੀਂ ਕਿਹਨੂੰ ਦੇ ਰਹੇ ਹੋ ਤੇ ਕਿਸ ਵੇਸ ਤੇ ਦੇ ਰਹੇ ਹੋ, ਤੇ ਉਹਨਾਂ ਦੇ ਆਧਾਰ ਕਾਰਡ, ਪੈਨ ਕਾਰਡ ਜਾਂ ਵੋਟਰ ਆਈਡੀ ਸਾਰਾ ਕੁਝ ਤੁਸੀਂ ਲੈ ਕੇ ਦੇਣਾ। ਤੇ ਜਿਹੜਾ ਰਜਿਸਟਰ ਮੇਨਟੇਨ ਕਰੋਗੇ ਸਟੋਕ ਦਾ, ਵੇਚਣ ਦਾ, ਉਹ ਹਰ ਦੂਜੇ ਤੀਜੇ ਦਿਨ ਥਾਣੇ ਦੇ ਨਜ਼ਦੀਕੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਅਪਡੇਟ ਕਰਵਾਉਣਾ ਕਿ ਤੁਸੀਂ ਕਿੰਨਾ ਮਾਲ ਵੇਚਿਆ ਤੇ ਕਿਹਨੂੰ ਵੇਚਿਆ ਤੇ ਤੁਹਾਡੇ ਕੋਲ ਕਿੰਨਾ ਅੰਦਰ ਸਟੋਕ ਪਿਆ ਹੋਇਆ। ਤੇ ਹੋਰ ਗੱਲ ਕਰੀਏ ਤੇ ਜਿਹੜੀ ਵਿਆਹ ਸ਼ਾਦੀਆਂ ਦੇ ਵਿੱਚ ਅਸੀਂ ਸੜਕ ਦੇ ਉੱਤੇ ਪਟਾਕੇ ਅਕਸਰ ਚੱਲਦੇ ਦੇਖੇ ਸੀਗੇ, ਜਿਹਦੇ ਨਾਲ ਆਵਾਜਾਈ ਤੇ ਜਿਹੜਾ ਬੜਾ ਪ੍ਰਭਾਵਿਤ ਹੁੰਦੀ ਸੀ ਕਿ ਆਵਾਜਾਈ ਜਿਹੜੀ ਹੈ ਉਹ ਲੋਕੀ ਬੜੇ ਡਿਸਟਰਬ ਹੁੰਦੇ ਸੀਗੇ, ਤੇ ਉਹਦੇ ਉੱਤੇ ਰੋਕ ਲਾਈ ਹੈ ਕਿ ਹੁਣ ਵਿਆਹ ਸ਼ਾਦੀਆਂ ਦੇ ਵਿੱਚ ਸੜਕ ਦੇ ਉੱਤੇ ਪਟਾਕੇ ਨਹੀਂ ਚਲਾ ਸਕੇਗਾ ਕੋਈ ਵੀ। ਤੇ ਇਸ ਦੇ ਨਾਲ ਹੀ ਹੋਰ ਗੱਲ ਕੀਤੀ ਜਾਵੇ ਤੇ ਜਿਹੜੇ ਰੇਲਵੇ ਸਟੇਸ਼ਨ ਹੈ, ਰੇਲਵੇ ਸਟੇਸ਼ਨ ਦੇ ਗੇਟ ਹੈ ਜਾਂ ਟ੍ਰੈਫਿਕ ਲਾਈਟਾਂ ਵਾ ਜਾਂ ਬੱਸ ਅੱਡੇ ਦੇ ਜਿਹੜੇ ਮੇਨ ਗੇਟ ਆ, ਉਹਨਾਂ ਦੇ ਕੋਲ ਅਕਸਰ ਦੇਖਿਆ ਜਾਂਦਾ ਸੀ ਪਾਨ ਦੇ ਖੋਖੇ ਬਣ ਗਏ ਸੀਗੇ, ਉੱਥੇ ਉਹ ਪਾਨ ਸਪਲਾਈ ਹੁੰਦਾ ਸੀਗਾ ਤੇ ਉਸ ਦੇ ਨਾਲ ਜਿਹੜੀ ਹੈ ਬੀੜੀ ਸਿਗਰਟ ਉੱਥੇ ਜ਼ਿਆਦਾ ਵਿਕਦੀ ਸੀਗੀ। ਉਸ ਦੇ ਉੱਤੇ ਰੋਕ ਲਾਈ ਗਈ ਹੈ ਕਿ ਹੁਣ ਇੱਦਾਂ ਦੀ ਕੋਈ ਵੀ ਚੀਜ਼ ਸਟੇਸ਼ਨ ਲਾ ਲਓ, ਰੈੱਡ ਲਾਈਟਾਂ ਲਾ ਲਓ ਜਾਂ ਬੱਸ ਅੱਡਾ ਲਾ ਲਓ, ਉੱਥੇ ਨਹੀਂ ਵਿਕ ਸਕਣਗੇ। ਤੇ ਹੋਰ ਜਿਹੜੀ ਜੇ ਗੱਲ ਕੀਤੀ ਜਾਵੇ ਬੁਲਟ ਤੇ ਪਟਾਕੇ ਪਾਉਣ ਵਾਲੀ, ਜੇ ਬੁਲਟ ਦੇ ਉੱਤੇ ਪਹਿਲਾਂ ਵੀ ਪੁਲਿਸ ਵੱਲੋਂ ਸ਼ਿਕੰਜਾ ਕੱਸਿਆ ਗਿਆ ਸੀ, ਕਈ ਲੋਕਾਂ ਤੇ ਪਰਚੇ ਹੋਏ, ਕਈਆਂ ਦੇ ਬੁਲਟ ਬਾਉਂਡ ਵੀ ਕੀਤੇ ਗਏ, ਤੇ ਹੁਣ ਕੋਈ ਵੀ ਬੁਲਟ ਤੇ ਪਟਾਕੇ ਨਹੀਂ ਪਾ ਸਕੇਗਾ, ਉਹਦੇ ਉੱਤੇ ਵੀ ਬੈਨ ਲਗਾਇਆ ਗਿਆ ਜਸਕਰਨਜੀਤ ਸਿੰਘ ਤੇਜਾ ਦੇ ਵੱਲੋਂ।
ਜੀ, ਤਾਂ ਜਾਣਕਾਰੀ
ਬਾਉਂਡ ਵੀ ਕੀਤੇ ਗਏ ਤੇ ਹੁਣ ਕੋਈ ਵੀ ਬੁਲਟ ਤੇ ਪਟਾਕੇ ਨਹੀਂ ਪਾ ਸਕੇਗਾ, ਉਹਦੇ ਉੱਤੇ ਵੀ ਬੈਨ ਲਗਾਇਆ ਗਿਆ ਜਸਕਰਨਜੀਤ ਸਿੰਘ ਤੇਜਾ ਦੇ ਵੱਲੋਂ।
ਜੀ, ਤਾਂ ਜਾਣਕਾਰੀ
ਬਾਉਂਡ ਵੀ ਕੀਤੇ ਗਏ ਤੇ ਹੁਣ ਕੋਈ ਵੀ ਬੁਲਟ ਤੇ ਪਟਾਕੇ ਨਹੀਂ ਪਾ ਸਕੇਗਾ, ਉਹਦੇ ਉੱਤੇ ਵੀ ਬੈਨ ਲਗਾਇਆ ਗਿਆ ਜਸਕਰਨਜੀਤ ਸਿੰਘ ਤੇਜਾ ਦੇ ਵੱਲੋਂ।
ਜੀ, ਤਾਂ ਜਾਣਕਾਰੀ
ਬਾਉਂਡ ਵੀ ਕੀਤੇ ਗਏ ਤੇ ਹੁਣ ਕੋਈ ਵੀ ਬੁਲਟ ਤੇ ਪਟਾਕੇ ਨਹੀਂ ਪਾ ਸਕੇਗਾ, ਉਹਦੇ ਉੱਤੇ ਵੀ ਬੈਨ ਲਗਾਇਆ ਗਿਆ ਜਸਕਰਨਜੀਤ ਸਿੰਘ ਤੇਜਾ ਦੇ ਵੱਲੋਂ।
ਜੀ, ਤਾਂ ਜਾਣਕਾਰੀ
ਬਾਉਂਡ ਵੀ ਕੀਤੇ ਗਏ ਤੇ ਹੁਣ ਕੋਈ ਵੀ ਬੁਲਟ ਤੇ ਪਟਾਕੇ ਨਹੀਂ ਪਾ ਸਕੇਗਾ, ਉਹਦੇ ਉੱਤੇ ਵੀ ਬੈਨ ਲਗਾਇਆ ਗਿਆ ਜਸਕਰਨਜੀਤ ਸਿੰਘ ਤੇਜਾ ਦੇ ਵੱਲੋਂ।
ਸੋ ਇਹ ਸਨ ਸਾਡੇ ਸਹਿਯੋਗੀ ਅਭਿਸ਼ੇਕ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਹਰ 2 ਮਹੀਨੇ ਬਾਅਦ ਪ੍ਰਸ਼ਾਸਨ ਦੇ ਵੱਲੋਂ ਅਜਿਹਾ ਫੈਸਲਾ ਲਿਆ ਜਾਂਦਾ ਹੈ, ਜਿਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਹੈ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਜਿਹੜੀਆਂ ਨੇ ਪ੍ਰਸ਼ਾਸਨ ਦੇ ਵੱਲੋਂ ਲਗਾ ਦਿੱਤੀਆਂ ਗਈਆਂ ਨੇ।